ਕੀ ਹਾਲ ਹੈ ਦੋਸਤੋ? ਅੱਜ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਅੱਜ ਅਸੀਂ ਕਰ ਰਹੇ ਹਾਂ ਟੋਇਆਂ ਦੀ ਸਫਾਈ। ਆ ਦੇਖ ਸਕਦੇ ਹੋ, ਆ ਚਾਰ ਵਾਲੇ ਟੋਏ ਆ, ਵਾਧੂ ਪਏ ਆਗੇ ਥਾਂ, ਵਾਧੂ ਰੋਕਿਆ ਥਾਂ ਇਹਨਾਂ ਨੇ। ਇਹ ਟੋਏ ਪਏ ਆ ਇੱਧਰ, ਆ ਦੇਖ ਹੀ ਸਕਦੇ ਹੋ। ਇਹਨਾਂ ਦੀ ਅੱਜ ਕਰਾਂਗੇ ਸਫਾਈ। ਜੇ ਤੁਸੀਂ ਹਜੇ ਤੱਕ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ, ਸਾਡੇ ਨਾਲ ਰਹੋ ਜੁੜੇ, ਉਹ ਦਿਖਾਉਣੇ ਆ। ਹਾਂਜੀ, ਕਰਤੀ ਆ ਸਟਾਰਟ ਸਫਾਈ, ਦੇਖ ਸਕਦੇ ਹੋ ਪੂਰਾ ਗਿੱਲਾ ਹੈਗਾ ਵਿੱਚੋਂ। ਫੋਰ ਬਾਈ ਫੋਰ ਦਾ ਜ਼ਮਾਨਾ ਹੈਗਾ, ਝੋਟਾ ਹੀ ਆ ਪੂਰਾ, ਆ ਦੇਖ ਹੀ ਸਕਦੇ ਹੋ। ਉਧਰ ਪੂਰਾ ਗਿੱਲਾ ਹੈਗਾ ਉਹ ਉੱਥੇ, ਉਹ ਚਾਰ ਦਾ ਕਰਕੇ ਟਾਇਰ ਦੇਖ ਲਓ ਨਾਲੇ ਗਿੱਲੇ ਨੇ। ਉਹ ਉੱਥੇ ਚਾਰ ਦਾ ਕਰਕੇ ਪਾਣੀ ਦਾ ਪਤਾ ਨਹੀਂ ਲੱਗਦਾ, ਨਹੀਂ ਪਾਣੀ ਖੜਾ ਸੀਗਾ ਪਹਿਲਾਂ। ਦੇਖੋ ਝੋਟੇ ਦਾ ਜ਼ੋਰ, ਐਂ ਐਂ ਚੜ ਜਾਂਦਾ ਹਰੇਕ ਥਾਂ ਤੇ। ਆ ਦੇਖੋ ਗਿੱਲਾ ਇੱਥੇ। ਆ ਸਾਰਾ ਕਰਨਾ ਇਹ ਠੀਕ ਜਿਹੜਾ ਆਹ ਸਾਰੀਆਂ ਵੱਟਾਂ ਵੱਟਾਂ ਨੇ, ਇਹ ਸਾਰੀਆਂ ਕਰਨੀਆਂ। ਆ ਦੇਖੋ, ਆ ਦੇਖੋ, ਇਹਨੂੰ ਕਹਿੰਦੇ ਆ ਜੌਂਡੀਅਰ। ਹਾਂਜੀ, ਕਰਤੀ ਆ ਸਫਾਈ ਸਾਰੀ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ। ਜੇ ਸਾਡੀਆਂ ਹੋਰ ਵੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।